ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਕ੍ਰੇਗੀਬਰਨ ਤੋਂ ਚੱਲ ਕੇ ਵਰਬੀ ਹੁੰਦੇ ਹੋਏ ਦਾ ਗ੍ਰੇਟ ਓਸ਼ਨ ਰੋਡ ਤੱਕ ਪਹੁੰਚਾਂਗੇ ਤੇ ਰਾਹ ਦੇ ਵਿੱਚ ਜਿਹੜੇ ਪਿੰਡ ਵਗੈਰਾ ਆਪਾਂ ਵੇਖਾਂਗੇ। ਅੱਗੇ ਆਪਾਂ ਰੁਕਦੇ ਹਾਂ ਪੈਟਰੋਲ ਪੰਪ ਤੇ ਤੇ ਉੱਥੇ ਤੇਲ ਪਾਣੀ ਪਵਾ ਕੇ ਫਿਰ ਅੱਗੇ ਨੂੰ ਚੱਲਾਂਗੇ। ਅੱਗੇ ਸਾਹਮਣੇ ਆ ਰਿਹਾ ਜੀ ਪੈਟਰੋਲ ਪੰਪ। ਲਓ ਜੀ, ਪੈਟਰੋਲ ਪੰਪ ਦੇ ਨਾਲ ਹੀ ਹੈਗਾ ਸੈਵਨ ਇਲੈਵਨ ਕਨਵੀਨੈਂਸ ਸਟੋਰ। ਇਹ ਕਨਵੀਨੈਂਸ ਸਟੋਰ ਇੱਥੇ ਬਹੁਤ ਜ਼ਿਆਦਾ ਹੈ, ਸੱਤ ਸੌ ਸਾਰੇ ਆਸਟ੍ਰੇਲੀਆ ਵਿੱਚ ਵੀ ਸੱਤ ਸੌ ਸਟੋਰ ਖੁੱਲ੍ਹੇ ਹੈ। ਅਮਰੀਕਾ ਦੇ ਸਟੋਰ ਹੈ, ਬਹੁਤ ਪੁਰਾਣੇ, ਉੱਨੀ ਸੌ ਸਤਾਈ ਅਠਾਈ 'ਚ ਖੁੱਲ੍ਹੇ ਸੀ ਇਹ, ਉਦੋਂ ਦੇ ਚੱਲ ਰਹੇ ਆ। ਲਓ ਜੀ, ਇੱਥੋਂ ਸਾਰਾ ਸਮਾਨ ਮਿਲ ਜਾਂਦਾ। ਇਹ ਸਾਰੇ ਪੈਟਰੋਲ ਪੰਪਾਂ 'ਤੇ ਹੁੰਦਾ। ਇਹਦੇ ਨਾਲ ਹੀ ਇੱਕ ਹੋਰ ਵੀ ਮਾਰਕੀਟ ਲੱਗਦੀ ਹੈ। ਦੇਖੋ ਜੀ, ਕਾਫੀ ਕਾਰਾਂ ਖੜ੍ਹੀਆਂ। ਲਓ ਜੀ, ਸੈਵਨ ਇਲੈਵਨ, ਇਹ ਸੱਤ ਵਜੇ ਤੋਂ ਕਹਿੰਦੇ ਗਿਆਰਾਂ ਵਜੇ ਤੱਕ ਖੁੱਲ੍ਹਦੇ ਆ। ਲਓ ਜੀ, ਇੱਕ ਇੱਥੇ ਹੋਰ ਵੀ ਛੋਟੀ ਜਿਹੀ ਮਾਰਕੀਟ ਹੈ, ਨਿੱਕੇ ਨਿੱਕੇ ਸ਼ੋਪਾਂ। ਅੱਜ ਬੜੀ ਬੱਦਲਵਾਈ ਹੈ। ਲਓ ਜੀ, ਆਪਾਂ ਹੁਣ ਇੱਥੋਂ ਜਾਵਾਂਗੇ ਜਲੌਂਗ ਵਰਬੀ ਦੇ ਰਾਹ 'ਤੇ। ਵੇਖੋ ਜੀ, ਲਾਈਟਾਂ ਆ ਗਈਆਂ। ਹੁਣ ਸਾਹਮਣੇ ਕਿਹੜਾ ਦਿਨ ਜਾਂਦਾ ਹੈ?
ਆਪਾਂ ਐਮ ਏਟੀ ਜਾ ਰਹੇ ਹਾਂ। ਇੱਥੋਂ ਜੇ ਲੈਫਟ ਲੈ ਲਿਆ ਤਾਂ ਇਹ ਐਮ ਟੂ ਆ, ਇਧਰ ਸਿਟੀ ਨੂੰ ਚਲਾ ਜਾਂਦਾ। ਇਹ ਟੋਲ ਵਾਲਾ ਰੋਡ ਆ, ਇਹ ਸਿਟੀ ਦੇ ਵਿੱਚ ਵੜ ਜਾਂਦਾ ਬਿਲਕੁਲ।
ਠੀਕ ਹੈ।
ਇਹ ਆ ਵਰਬੀ ਆ, ਗੋਭੀ ਲਾਈ ਪਈ ਆ ਇੱਥੇ ਹੁਣ ਆ।
ਇਹ ਵਰਬੀ ਦਾ ਇਲਾਕਾ ਹੈ। ਲਓ ਵੇਖੋ ਜੀ, ਇੱਥੇ ਤਿਆਰੀ ਕੀਤੀ ਹੋਈ ਹੈ ਗੋਭੀ ਵਾਹਵਾ ਗਾਉਣੀ।
ਇੱਕ ਮਿੰਟ, ਅੱਗੇ ਜਿੱਥੇ ਹੋਈ ਉੱਥੇ ਲਾਉਣਾ ਨਾ। ਆ ਦੇਖੋ, ਆ ਆ ਇੱਥੇ ਪਨੀਰੀ ਲਾਈ ਪਈ ਆ। ਇੱਧਰ ਨੂੰ ਘੁਮਾਉਂਗੇ ਕੈਮਰਾ ਦਾ।
ਹਾਂ,
ਇੱਧਰ ਆ ਨਿੱਕੀ ਨਿੱਕੀ ਪਨੀਰੀ ਇੱਧਰ ਰਾਈਟ ਤੇ।
ਅੱਛਾ ਅੱਛਾ, ਹੋ ਰਾਈਟ ਤੇ ਇੱਧਰ ਕਰਨਾ ਪੈਣਾ। ਪਨੀਰੀ ਲੱਗੀ ਹੈ।
ਆ ਦੇਖੋ, ਆ ਪਨੀਰੀ ਲੱਗੀ ਪਈ ਆ। ਇਹ ਮਤਲਬ ਹੁਣ ਲਾਤੀ ਆ ਪਨੀਰੀ ਇੱਥੇ। ਐ ਵੀ ਇਹ ਪਨੀਰੀ ਪੱਟ ਲਈ, ਦੁਬਾਰਾ ਫਿਰ ਤਿਆਰ ਕਰਕੇ ਇਹ ਉੱਥੇ ਹੋਰ ਲਾ ਦੇਣੀ ਆ।
ਹਾਂ,
ਸਾਰਾ ਸਾਲ ਹੀ ਆ, ਮਤਲਬ ਇੱਥੇ ਸੀਜ਼ਨ ਨਹੀਂ ਕੋਈ। ਉਹ ਦੂਰ ਤੱਕ ਲਾਲ ਮਿੱਟੀ ਆ ਜਮਾਂ, ਬਹੁਤ ਵਧੀਆ ਮਿੱਟੀ ਆ ਇੱਥੇ।
ਵੇਖੋ ਜ਼ਮੀਨ ਵੇਖੋ ਲਾਲ ਰੰਗ ਦੀ ਹੈ। ਇਹ ਸਾਰਾ ਉਪਜਾਊ ਇਲਾਕਾ ਹੈ ਇਹ।
ਸਾਰਾ ਉਪਜਾਊ ਇਲਾਕਾ ਹੈ।
ਵੇਖੋ ਜੀ ਇੱਧਰ,
ਉਹ ਲਾਈ ਪਈ ਆ,
ਇੱਥੇ ਪਨੀਰੀ ਲਾਤੀ।
ਲਾਤੀ ਆ ਹੁਣ।
ਹਾਂ,
ਜਿਵੇਂ ਆਹ ਦੇਖੋ, ਥੋੜੀ ਜਿਹੀ ਵੱਡੀ ਹੋਈ ਪਈ ਆ ਕਿਤੇ ਜ਼ਿਆਦਾ ਵੀ ਹੋਈ ਪਈ, ਆਲੂ ਲੱਗੇ ਪਏ ਸੀ। ਹਾਂ, ਮੈਂ ਵੇਨਾ ਜਿੱਥੇ ਅੱਗੇ ਵੱਡੀ ਹੋਈ ਨਾ, ਉੱਥੇ ਰੋਕਦੇ ਆ, ਫਿਰ ਮੈਂ ਪਿੱਛੇ ਮੁੜ ਲਾਂਗਾ।
ਆ ਵਧੀਆ ਘਰ ਪਾਇਆ ਯਾਰ, ਖੇਤੀਬਾੜੀ ਕਰਦੇ ਬੰਦੇ ਹੈ
ਇਹ ਸਾਰੇ ਜ਼ਿਮੀਂਦਾਰ, ਮਤਲਬ ਜ਼ਿਮੀਂਦਾਰ ਆ ਇੱਥੋਂ ਦੇ। ਇਹ ਆਪਦੀ ਜ਼ਮੀਨ ਆ ਇਹਨਾਂ ਦੀ ਖੇ ਆਪਣੇ ਲੋਕਾਂ ਨੇ ਇੱਥੇ ਨਹੀਂ ਇਹਦੇ ਪੁਰਾਣੇ।
ਇੱਥੋਂ ਦੇ, ਆਪਣੇ ਨਹੀਂ ਇੱਥੋਂ ਦੇ ਰਹਿੰਦੇ। ਆਹ ਵੇਖ, ਉਹ ਕੀ ਹੈ?
ਆ ਵੱਡੀ ਹੋਈ ਪਈ ਆ ਨਾ। ਆ ਦੇਖੋ, ਆ ਗੋਭੀ ਵੇਖੋ, ਆ ਦੇਖੋ, ਆ ਗੋਭੀ
ਇਹ ਅੰਗਰੇਜ਼ ਨਾਲ ਗੱਲ ਕਰਾ ਮਾੜੀ। ਆਹ ਵੇਖ ਗੋਭੀ ਵੇਖੋ ਜੀ, ਆਹ ਪੂਰੀ ਗੋਭੀ ਹੋਈ ਪਈ ਹੈ ਨਾ।
ਆ ਇੱਥੇ ਗੋਭੀ ਆ ਫੁੱਲ ਮਤਲਬ ਲੱਗੇ ਲੱਗੇ ਹੋਣਗੇ ਜਾਂ ਪੱਟ ਲਈ ਹੋਣੀ ਆ, ਤੋੜ ਲਿਆ ਫੁੱਲ ਇਹਦੇ।
ਹਾਂ, ਆਹ ਵੇਖ ਗੋਭੀ, ਮਤਲਬ ਕਿ ਸਾਰਾ ਸਾਲ ਹੀ ਚੱਲਦੀ ਰਹਿੰਦੀ ਹੈ ਇਹ।
ਇਹ ਸਾਰਾ ਇੱਥੇ ਇਹ ਸਾਰਾ ਸਾਲ ਬਾਰਾਂ ਮਹੀਨੇ ਤੀਹ ਦਿਨ ਇੱਥੇ ਹੋਈ ਜਾਂਦੀ ਆ, ਤੋੜੀ ਜਾਂਦੇ ਆ, ਦੁਬਾਰਾ ਲਾਈ ਜਾਂਦੇ ਆ। ਜਿਵੇਂ ਉਹ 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 ਵਿੱਚ ਫਾਰਮ ਆ, ਉਹਦੇ ਚ ਹੋਰ ਤਰ੍ਹਾਂ ਦੀ ਸਬਜ਼ੀ ਆ, ਉਹ ਮਤਲਬ।
ਲੈਟਸ ਤੇ, ਤੇ ਦੂਜਾ ਵੀ ਹੁੰਦਾ।
ਲੋ ਵੇਖੋ ਜੀ, ਆਪਾਂ ਵਰਬੀ ਸਪਰਬਾ ਉਹਦੇ ਏਰੀਏ 'ਚ ਆਪਾਂ ਆ ਗਏ ਹਾਂ। ਇੱਥੇ ਵੇਖੋ ਜੀ, ਖੇਤੀਬਾੜੀ ਹੁੰਦੀ, ਗੋਭੀ ਇੱਥੇ ਬਹੁਤ ਲੱਗਦੀ ਹੈ, ਲੈਟਸ ਵਗੈਰਾ ਬਹੁਤ ਲੱਗਦਾ, ਸਾਰਾ ਸਾਲ ਲੱਗੀ ਜਾਂਦਾ। ਵੇਖੋ ਜੀ, ਇੱਥੇ ਫੁਹਾਰਿਆਂ ਨਾਲ ਆਪਣੀ ਇਹਦੀ ਸਿੰਚਾਈ ਕੀਤੀ ਜਾਂਦੀ ਹੈ। ਆਹ ਫੁਹਾਰੇ ਲੱਗੇ ਆ ਇੱਥੇ, ਪਾਣੀ ਇਹਦੇ ਨਾਲ ਦਿੱਤਾ ਜਾਂਦਾ। ਵੇਖੋ ਇੱਧਰ ਖੜੇ ਆ ਮਿੰਨੀ ਜਾਂ ਕੀ ਟਰੈਕਟਰ ਹੈ ਕੀ ਆ?
ਇਹ ਫੋਕਲਿਫਟ ਹੈ ਆ ਚੱਕਣ ਵਾਸਤੇ।
ਉਹ
ਇਹਦੇ ਚ ਇਹਦੇ ਚ ਕ੍ਰੇਟ ਆ ਨਾ ਇਹ ਆ ਵੀ ਕਰੇਟਾਂ ਭਰਦੇ ਆ ਤੋੜ ਤੋੜ ਕੇ।
ਹਾਂ, ਅੱਛਾ।
ਜਿਵੇਂ ਟਰੈਕਟਰ ਆ ਵੀ
ਆਹ ਵੇਖੋ ਜੀ, ਟਰੈਕਟਰ ਕਿਹੜਾ ਹੈ? ਜੌਂਡੀਅਰ ਵੱਡਾ ਹੈ ਯਾਰ
ਜੌਨ ਡੀਅਰ ਆ, ਵੱਡਾ ਹੀ ਆ ਇਹ। ਪਤਲੇ ਟਾਇਰ ਆ ਇਹਦੇ ਵੀ, ਖਾਲੀਆਂ 'ਚ ਤੁਰਦਾ ਇਹ। ਇਹਦੇ ਟਾਇਰ ਪਤਲੇ ਆ।
ਇਹਦੇ।
ਹਾਂ, ਉੱਚੇ ਆ ਤੇ ਪਤਲੇ ਟਾਇਰਾਂ ਵਿੱਚ ਜਾਂਦਾ ਨਾ ਆ ਵੀ ਜਿਵੇਂ ਇੱਕ ਪਾੜ ਆ, ਆਹ ਇਹ ਪਾੜ 'ਚ ਲਈ ਜਾਂਦੇ ਆ।
ਹਾਂ ਹਾਂ ਹਾਂ,
ਜੇ ਬੰਦੇ ਮਗਰ ਹੁੰਦੇ ਆ ਜਿਹੜੇ, ਉਹ ਕੱਟ ਕੱਟ ਕੇ ਫੁੱਲ ਇਹਦੇ ਸਿੱਟੀ ਜਾਂਦੇ ਆ ਜਿਹੜੇ ਮਗਰ ਅ, ਕਰੇਟਾਂ ਲੱਗੀਆਂ ਮਤਲਬ।
ਅੱਛਾ, ਠੀਕ ਹੈ ਠੀਕ ਹੈ। ਇਹਦੇ ਨਾਲ ਹੀ ਤੋੜਦੇ ਆ।
ਹਾਂ, ਮਤਲਬ ਇਹ ਹੁੰਦਾ ਵੀ ਵਿਚਾਲੇ ਜਾ ਰਿਹਾ ਨਾ ਇਹ। ਆ ਵੇਖੋ ਬਰੋਕਲੀ, ਆਵੇ ਬਰੋਕਲੀ ਦੇ ਫੁੱਲ ਹਜੇ ਹੈਗੇ ਆ ਜਿਹੜੇ ਥੱਲੇ ਰਹਿ ਗਏ, ਨਹੀਂ ਬਣੇ ਸੀ ਉਹਨੇ ਕੱਟੇ ਨਹੀਂ।
ਹਾਂ ਦਾ। ਅੱਛਾ, ਬਰੋਕਲੀ ਹੈ ਜੀ ਇੱਥੇ, ਗੋਭੀ ਹੈ, ਬਰੋਕਲੀ ਹੈ ਸਾਰੀ ਆਹ ਇਹ ਲੱਗੀ ਪਈ ਹੈ ਬਰੋਕਲੀ ਨਾ।
ਆ ਵੇਖ ਲੱਗੀ ਆਹ ਬਰੋਕਲੀ ਦਾ ਹਾਰ ਤੇ ਆ ਆ ਕੱਟ ਲਈ ਹੈਗੀ ਉਹਨਾਂ ਨੇ, ਜਿਹੜੇ ਨਹੀਂ ਬਣੇ ਸੀ ਉਹ ਫੁੱਲ ਰਹਿ ਗਏ ਆ ਵਿੱਚ ਇਹ।
ਆ ਵਿੱਚ ਬਾਅਦ ਚ ਹੋਇਆ,
ਹਾਂ, ਇਹ ਬਾਅਦ ਚ ਹੋਣਗੇ, ਹੁਣ ਇਹ ਦੁਬਾਰਾ ਨਹੀਂ ਤੋੜਦੇ ਉਹ, ਬਸ ਵਾਹ ਦੇਣਗੇ।
ਬਸ ਛੱਡ ਕੇ ਜ਼ਿਮੀਂਦਾਰ ਕੋਈ ਦਿੰਦਾ ਨਹੀਂ।
ਹਾਂ, ਜ਼ਿਮੀਂਦਾਰ ਇੱਥੇ ਆ ਕਿਹੜਾ ਖੇਤਾਂ 'ਚ ਬੈਠੇ, ਉਹ ਘਰੇ ਘੁਰੇ ਹੋਣਗੇ ਆਪਦੇ।
ਆਹ ਟਰੈਕਟਰ ਹੈ,
ਆ ਵੀ ਜੌਂਡੀਅਰ ਟਰੈਕਟਰ ਸੇਮ ਹੀ ਇਹਦੇ ਵਰਗਾ,
ਇਹ ਪਤਲੇ ਟਾਇਰ ਆ ਤੇ ਵੱਡਾ ਆਪਣੇ ਨਾਲੋਂ ਬਹੁਤ।
ਉੱਚਾ ਜ਼ਿਆਦੇ ਆ ਨਾ ਇਹ ਤੋੜਨ ਵਾਸਤੇ ਲਿਫਾਫਾ ਦੇ ਵਿੱਚ।
ਆਹ ਵੇਖੋ ਸਾਹਮਣੇ ਕਿਸੇ ਦਾ ਹੈ, ਕਮਾਲ ਦੇ ਯਾਰ। ਇੱਥੇ ਬਹੁਤ ਖੇਤੀ ਹੁੰਦੀ ਹੈ ਤੇ ਬਹੁਤ ਏਰੀਆ ਹੈ। ਇਹ ਪਾਣੀ ਫਿਰ ਕਿੱਥੋਂ ਆਉਂਦਾ ਕਿ ਇੱਥੇ ਆਉਂਦੀ ਉਹ ਨਹਿਰ, ਉਹ ਨਹੀਂ ਆਉਂਦੀ
ਇਹ ਨਹਿਰ ਨਹੀਂ, ਇੱਥੇ ਸਾਰਾ ਪਾਣੀ ਦੂਜਾ ਹੀ ਆ ਕਰਦੇ ਆ ਮੀਂਹਾਂ ਦਾ ਪਾਣੀ।
ਮੀਂਹਾਂ ਦਾ ਪਾਣੀ ਤੇ ਉਹ ਆਪਣੀ
ਆਹ ਵੇ ਫੁਹਾਰੇ ਲੱਗੇ ਆ ਨਾ ਜਿਹੜੇ, ਆ ਵੇਖੋ ਆਹ ਫੁਹਾਰਾ
ਫੁਹਾਰਾ ਸਿਸਟਮ ਨਾਲ, ਫੁਹਾਰੇ ਸਿਸਟਮ ਨਾਲ ਖੇਤੀ ਹੁੰਦੀ ਹੈ ਇੱਥੇ।
ਆਵੇ ਇੱਥੇ ਆ ਸਪ੍ਰਿੰਕਲਰ ਲੱਗੇ ਆ, ਘੁੰਮਦੇ ਆ ਤੇ ਪੱਕੀਆਂ ਪਾਈਪਾਂ ਪਾਈਆਂ ਨੇ ਪਾਣੀ ਦਾ ਜਿਹੜਾ।
ਤੁਪਕਾ ਸਿੰਚਾਈ। ਹਾਂ
ਆ ਦੇਖੋ, ਇਹ ਐ ਘੁੰਮਦਾ ਜਦੋਂ ਪਾਣੀ ਚੱਲਦਾ।
ਹਾਂ, ਜਿਵੇਂ ਆਪਣੇ ਆਪਣੇ ਲਾਏ ਬੈਠੇ ਹੁੰਦੇ ਆ ਲਾਣ ਜੇ ਚ।
ਹਾਂ, ਇਹ ਉਹ ਸਾਰੇ ਸਾਰੇ ਹੱਥ ਦੀ ਪਾਈਪਾਂ ਦੂਰ ਤੱਕ
ਆਪਾਂ ਉਹ ਤੋੜ ਗਏ ਇੱਕ ਮੜੀ, ਇੱਥੇ ਕਿਹੜਾ ਹੈਗਾ ਹੁਣ ਉਹ।
ਤੋੜ ਲਓ।
ਜਾ ਜਾਂਦੇ ਹੋਏ ਖਾਵਾਂਗੇ ਨਾ। ਬਰੋਕਲੀ ਆ ਇਹ, ਕਾਲੀ ਗੋਭੀ ਜਿਹੜੀ ਆਪਣੇ ਲੋਕ ਘੱਟ ਖਾਂਦੇ ਆ, ਵੈਸੇ ਹੁਣ ਖਾਣ ਲੱਗ ਗਏ ਇਹਨੂੰ। ਤੇ ਆਪਾਂ ਹੁਣ ਅੱਗੇ ਬੂਟਾ ਸਿੰਘ ਨੇ ਵਿਖਾਇਆ ਆਪਾਂ ਨੂੰ ਆ ਕੇ ਇਹਦਾ ਫਾਰਮ ਆ। ਆਪਾਂ ਟਰੈਕਟਰ ਵੇਹਣੇ ਆ, ਇਹਦੀ ਇੱਕ ਫੋਟੋ ਲੈਣਾ। ਲਓ ਜੀ, ਫਰੰਟ ਵਿਊ ਵੇਹਣੇ ਆਪਾਂ ਖੇਤ ਦਾ ਤੇ ਨਾਲ ਟਰੈਕਟਰ। ਦੇਖੋ ਜੀ ਇੱਧਰ ਪਿੱਛੇ ਖੇਤ, ਟਰੈਕਟਰ ਤਿੰਨ ਚਾਰ, ਜ਼ਿਮੀਂਦਾਰ ਨਹੀਂ ਕੋਈ ਇੱਥੇ ਹੈ ਨਹੀਂਗਾ ਕੋਈ। ਐਂ ਟਰੈਕਟਰ ਛੱਡ ਕੇ ਬਹਿ ਜਾਂਦੇ ਆ।
ਲਓ ਜੀ, ਸਾਹਮਣੇ ਵੇਖੋ ਫਾਰਮ, ਉਹ ਸਟੋਰ ਬਣਿਆ, ਖੇਤੀ ਕਰਦੇ ਲੋਕ ਇੱਥੇ। ਟਰੈਕਟਰ ਦੂਰੋਂ ਫੋਰਡ ਦਿਖਦੇ, ਇੱਥੇ ਫੋਰਡ ਰੱਖੇ ਹੋਣੇ, ਜੌਂਡੀਅਰ ਸੀ ਉਹਦੇ ਕੋਲ। ਇਹ ਵੀ ਪਤਲੇ ਟਾਇਰਾਂ ਵਾਲੇ ਹੋਣੇ ਆ।
ਨਹੀਂ ਨਹੀਂ, ਇਹ ਇਹ ਵੱਡੇ ਆ ਟਾਇਰ, ਵਹਾਈ ਵਾਲੇ ਆ ਇਹ।
ਹੈ ਇਹ ਇਹ ਵਹਾਈ ਵਾਲੇ ਆ ਜੀ।
ਤੜਾਈ ਵਾਲੇ ਨਹੀਂ, ਇਹ ਵਹਾਈ ਵਾਲੇ ਆ। ਇਹਦੇ ਨਾਲ ਵਾਹੁੰਦੇ ਵਾਹੁੰਦੇ ਆ ਪਾਣੀ ਆ, ਜਿਵੇਂ ਆ ਪਾਣੀ ਜੋੜਿਆ ਨਾ, ਇਹ ਪਾਣੀ ਲਾਉਂਦੇ ਆ, ਜਿਵੇਂ ਪਾਣੀ ਪੈਕ ਭਰ ਕੇ ਰੱਖਣਾ ਹੁੰਦਾ।
ਉਹ ਵੇਖੋ ਸਾਹਮਣੇ, ਹਾਂ, ਪਾਣੀ ਸਟੋਰ ਕਰਦੇ ਪਹਿਲਾਂ ਮੀਂਹ ਮੂੰਹਾਂ ਦਾ ਜਾਂ ਪਾਸਿਓਂ ਲਿਆਉਂਦੇ, ਕੀ ਕਰਦੇ ਆ ਜੁਗਾੜ ਦਾ। ਵੇਖੋ ਇਧਰ, ਆਹ ਤਾਂ ਕੋਈ ਤਕੜਾ ਫਾਰਮ ਹੈ ਤੇ ਸਟੋਰ ਬਣਾਇਆ ਆਪਦੇ, ਹਨਾ?
ਹਾਂ, ਉਹ
ਇਹਨੇ ਦੂਜੀ ਵੀ ਖੇਤੀ ਵਾਲਾ ਉਹ ਕਰਦਾ।
ਗ੍ਰੀਨ ਹਾਊਸ ਵਾਲੀ। ਹਾਂ, ਇਹ ਵੱਡਾ ਜੱਟ ਹੋਊਗਾ ਸੌ ਕਿੱਲੇ ਵਾਲਾ।
ਹਾਂ, ਗ੍ਰੀਨ ਹਾਊਸ ਵਾਲੀ। ਵੱਡਾ ਜ਼ਿਮੀਂਦਾਰ ਹੈ ਨਾ ਇਹ ਕੋਈ।
ਮੋੜ ਲਈਏ ਫਿਰ ਇੱਥੋਂ ਆਪਾਂ।
ਹਾਂ, ਇਹ ਤੇ ਮੁੜ ਗਿਆ ਜ਼ਿਮੀਂਦਾਰ ਨੂੰ, ਵੱਡਾ ਜ਼ਿਮੀਂਦਾਰ ਆ ਕੋਈ।
ਇੱਥੋਂ ਹੂੰ
ਆ ਵੇ, ਚਲੋ ਜੀ,
ਹੁਣ ਹੁਣ ਜਿਵੇਂ ਬੀਜੀ ਪਈ ਆ ਨਾ, ਸਾਰੀ ਤੜਾਈ ਹੋਈ ਵੀ ਆ।
ਆ ਵੇ, ਆ ਵੇਖੀ, ਆ ਵਾਹੀ ਜਾਂਦਾ।
ਆ ਵੇ ਆ ਖੜਾ ਟਰੈਕਟਰ ਆ।
ਆਹ ਕਿਹੜਾ?
ਹਾਂ, ਇਹ ਵੀ ਗੋਭੀ ਆਵੇ ਇੱਥੇ, ਦੂਜੀ ਗੋਭੀ ਸੀ ਬੰਦ ਗੋਭੀ।
ਇਹ ਫੋਰਡ ਹੈ, ਇੱਕ ਦੂਜਾ ਜੌਂਡੀਅਰਾਂ ਨਾਲ, ਹਨਾ?
ਹਾਂ, ਇਹ ਫੋੜ ਆ, ਇਹ ਬੰਦ ਗੋਭੀ ਵਾਈ ਆ। ਹਾਂ
ਇਹ ਆਡਾ ਟਰੈਕਟਰ ਤੜਾਈ ਵਾਲੇ, ਆਡਾ ਪਤਲੇ ਟਾਇਰਾਂ ਵਾਲੇ।
ਹੂੰ
ਵੇਖੋ ਜੀ ਇੱਧਰ।
ਜਿਵੇਂ ਉਹ ਟਰੱਕ ਖੜੇ ਆ ਗਾਂਹ ਤੈਨੂੰ ਦਿਸਦੇ ਹੁੰਦੇ ਉੱਥੇ, ਉਹ ਜਿਵੇਂ ਲੈ ਕੇ ਜਾਂਦੇ ਆ ਪੈਕਿੰਗ ਸਬਜ਼ੀ ਸਾਰੀ ਚੱਕ ਕੇ।
ਹਾਂ, ਅੱਛਾ, ਸਰਕਾਰੀ ਜੁਗਾੜ ਹੈ ਇਹਨਾਂ ਦਾ।
ਹਾਂ,
ਯਾਰ, ਇਹਨਾਂ ਦਾ ਆਪਣੇ ਵਰਗਾ ਕੰਮ ਨਹੀਂ ਹੈ। ਆਹ ਵੇਖੋ ਜੀ, ਗੋਭੀ ਇੱਥੇ, ਗੋਭੀ ਹੈ ਨਾ?
ਆ ਦੇਖੋ ਆ ਗੋਭੀ ਆ। ਹਾਂ, ਇਹ ਗੋਭੀ ਨਹੀਂ ਗੀ, ਇਹ ਉਹ ਆ ਲੈਟਸ ਜਾਂ ਇਹ ਇਹ ਲੈਟਸ ਆ ਇਹ।
ਇਹ ਗੋਭੀ ਹੈ ਕਿ ਲੈਟਸ ਹੈ ਇਹ? ਇਹ ਦੂਜੀ ਗੋਭੀ ਵੀ ਹੁੰਦੀ ਹੈ ਕਿ ਆਹ ਬਰੋਕਲੀ ਹੁੰਦੀ ਹੈ?
ਮੋਟੇ ਚੌੜੇ ਪੱਤੇ ਵਾਲਾ। ਹਾਂ, ਫੁੱਲ ਫੁੱਲ ਵਾਲੀ ਗੋਭੀ ਵੀ ਹੁੰਦੀ ਆ, ਬਰੋਕਲੀ ਵੀ ਹੁੰਦੀ ਆ, ਬੰਦ ਗੋਭੀ ਹੁੰਦੀ ਆ ਤੇ ਫੁੱਲ ਗੋਭੀ।
ਬਰੋਕਲੀ ਵੀ ਹੁੰਦੀ ਹੈ, ਬਰੋਕਲੀ ਸਾਰਾ ਕੁਝ ਹੁੰਦੀ ਹੈ।
ਗੋਭੀ ਹਰ ਤਰ੍ਹਾਂ ਦੀ ਗੋਭੀ ਹੁੰਦੀ ਆ ਇੱਥੇ।
ਠੀਕ ਹੈ, ਠੀਕ ਹੈ।
ਆਵੇ ਜੇ ਟਰੈਕਟਰਾਂ ਦੀ ਏਜੰਸੀ ਚਾਚਾ, ਫੋਰ ਟਰੈਕਟਰ ਖੜਿਆ ਆਵੇ,
ਅੱਛਾ, ਇੱਥੇ ਫੋਰ ਟਰੈਕਟਰ ਹੈ ਨਾ?
ਫੋਰ ਟਰੈਕਟਰ ਖੜਿਆ, ਉਹ ਕਿੱਡਾ ਨਿਊ ਹਾਲੈਂਡ,
That's okay, ਉਹਨੇ ਸੋਰੀ ਕਹਿਤਾ ਸ਼ਾਨ, ਉਹਨੇ ਨਾਲ ਦੇ ਨਾਲ ਸੋਰੀ ਕਹਿਤਾ, ਇੰਨਾ ਵੀ ਨਾ।
ਨਿਊ ਆ ਵੀ ਏਜੰਸੀ ਹੈ।
ਨਿਊ ਹਾਲੈਂਡ ਦੀ ਏਜੰਸੀ ਆਵੇ। ਹਾਂ, ਇਹ ਵੀ ਗੋਭੀ ਹੈ, ਬਰੋਕਲੀ ਜੀ ਕੀ ਹੈ।
ਇਹ ਵੀ ਗੋਭੀ ਲੱਗਦੀ ਤੇਰੀ, ਬਰੋਕਲੀ।
ਹੁਣ ਇਹਨੂੰ ਲਾਈ ਰੱਖ, ਇਹਨੂੰ ਹੋਈ ਜਾਊਗਾ ਨਾਲ ਦੀ ਨਾਲ ਚਾਰਜ।
ਮਤਲਬ ਇੱਥੇ ਸਾਰਾ ਸੀਜ਼ਨ ਹੀ ਚੱਲਦੀ ਆ। ਜਿਵੇਂ ਆ ਪਨੀਰੀ ਲਾਈ ਪਈ ਆ ਗੋਭੀ ਦੀ, ਆ ਪਨੀਰੀ ਆ।
ਹਾਂ, ਆ ਪਨੀਰੀ ਆ, ਪਨੀਰੀ ਹੈ। ਆ ਵੇਖੋ ਇਧਰ,
ਜ਼ਮੀਨ ਬਹੁਤ ਵਧੀਆ ਨਾ, ਲਾਲ ਮਿੱਟੀ ਆ ਇੱਥੇ ਕੋਰ
ਜਿਵੇਂ ਮਿੱਟੀ ਦਾ ਸਾਰੇ ਇੱਥੇ ਲਾਲ ਹੈ। ਆ ਵੇਖ ਕਿਹੜੀ ਲਾਲ। ਆ ਵੇਖੋ, ਪੰਪ ਲੱਗੇ ਲੈ ਦੂਜੇ ਸਪ੍ਰਿੰਕਲ, ਤੁਪਕਾ ਸਿੰਚਾਈ ਹੁੰਦੀ ਹੈ, ਡ੍ਰਿਪ ਸਿਸਟਮ।
ਕਸ ਜਾਈ।
ਆਵੇ ਜ਼ਿਮੀਂਦਾਰ ਫਿਰਦਾ ਕੋਈ ਗੱਡੀ ਲਈ। ਖੇਤੀਬਾੜੀ ਦਾ ਬਹੁਤ ਹੋ ਗਿਆ ਕੰਮ। ਆਹ ਸਟੋਰ ਹੈ ਨਾ, ਘਰ ਤਾਂ ਨਹੀਂ ਇਹ
ਨਹੀਂ ਨਹੀਂ, ਸਟੋਰ ਆ ਇਹ, ਸਟੋਰ ਘਰ ਵੀ ਹੈਗੇ ਆ ਵਿੱਚ।
ਸਟੋਰ ਹੈ ਘਰਾਂ 'ਚ। ਆ ਕਈ ਕਈ ਘਰ ਵੀ ਵਿੱਚ ਪਈ ਬੈਠਿਆ ਵੀ ਪਾਈ ਬੈਠੇ ਜਿਵੇਂ।
ਸਟੋਰ ਤਾਂ ਫਿਰ ਆਇਆ ਨਾ, ਜਿੱਥੇ ਜਿਹਦਾ ਖੇਤ ਆ ਉਹਨੇ ਨਾਲ ਸਟੋਰ ਹੋਣਾ ਹੀ ਆ ਨਾ।
ਠੀਕ। ਲਓ ਜੀ, ਵੇਖੋ ਸਾਹਮਣੇ ਏਜੰਸੀ ਟਰੈਕਟਰਾਂ ਦੀ। ਵੇਖੋ ਵੱਡੇ ਟਰੈਕਟਰ
ਉਹ ਪਿੱਛੇ ਸਪਰੇਅ ਵਾਲਾ ਟਰੈਕਟਰ, ਉਹਦੇ ਪਿੱਛੇ ਟਰੈਕਟਰ
ਕਿਤੇ। ਇਹਦਾ ਸਾਰਾ ਸਮਾਨ ਆ, ਉਹ ਦੂਜੀਆਂ ਵੀ ਪਈਆਂ ਮਸ਼ੀਨਾਂ ਹੈ।
ਸਪਰੇਅ ਵਾਲੀਆਂ ਸਾਰਾ ਕੁਝ ਹੈ ਨਾ।
ਉਹ ਦੂਜੀ ਤੇਰੀ ਹੈਗੀ ਹੈ ਕਿਹੜੀ, ਜੇਸੀਬੀ?
ਆਹ ਸਾਰਾ ਕੁਝ ਹੈ।
ਏਜੰਸੀ ਹੈ, ਸਾਰਾ ਕੁਝ ਹੀ ਵੇਚਦੇ ਆ ਨਾ ਇਹ। ਵੇਖੋ ਜੀ, ਇੱਥੇ ਏਜੰਸੀ ਵੱਡੀ ਆਹ ਟਰਾਲੀ ਹੈ, ਪਿੱਛੇ ਟਰੈਕਟਰ ਹੈ, ਵੱਡੇ ਵੱਡੇ ਟਰੈਕਟਰ ਲਾਏ ਏਜੰਸੀ।
ਲਓ ਜੀ, ਟਰੈਕਟਰ ਦੀ ਏਜੰਸੀ ਦੇ ਵਿੱਚ ਵੇਖੋ ਵੱਖਰੇ ਵੱਖਰੇ ਟਰੈਕਟਰ। ਕਿਹੜੀ ਕੰਪਨੀ ਦੀ ਹੈ, ਦਿਖਦਾ ਪਤਾ ਲੱਗਦਾ ਕੋਈ?
ਚਾਚਾ, ਫੈਂਡ ਫੈਂਡ ਕੰਪਨੀ ਦੇ ਆ ਕੁਬੋਟਾ, ਉਹ ਮੈਸੀ ਫਰਗੂਸਨ ਖੜੇ ਆ ਪਰਾਂ ਹੋਵੇ।
ਫੈਂਡ। ਕਿਹੜੇ ਫੈਂਡ?
ਮੈਸੀ ਖੜਾ, ਮੈਸੀ।
ਮੈਸੀ ਖੜਾ, ਹਾਂ।
ਮੈਸੀ ਉਹ ਪਰਾਂ ਖੜਾ ਆ। ਫੈਂਡ ਫੈਂਡ ਕੰਪਨੀ ਆ ਫੈਂਡ। ਆ ਜਿਹੜਾ ਹਰਾ ਜਿਹਾ ਫੈਂਡ ਆ, ਉਹ ਮੈਸੀ ਖੜੇ ਆ ਹੋਵੇ, ਉਹ ਉਹ ਲਾਲ ਮੈਸੀ ਖੜੇ ਆ ਹੋਵੇ।
ਇੱਕ ਮੈਸੀ ਦਾ ਫੈਂਡ ਫੈਂਡ। ਅੱਛਾ ਅੱਛਾ, ਮੈਸੀ ਆ ਗਏ, ਫੈਂਡ ਹੋ ਗਏ, ਹੋਰ?
ਉਹ ਮੈਸੀ ਖੜਾ। ਕੁਬੋਟਾ।
ਹੈ?
ਕੁਬੋਟਾ, ਕੁਬੋਟਾ।
ਕੁਬੋਟਾ ਇਹ ਇੱਧਰ ਦੀਆਂ ਹੀ ਹੈ ਨਾ ਇਹ?
ਹਾਂ, ਕੁਬੋਟਾ ਦੇ ਆਪਣੇ ਮਤਲਬ ਏਜੰਸੀ ਹੈਗੀਆਂ ਹੁਣ ਆਪਣੇ ਕੁਬੋਟਾ ਵੀ
ਆਪਣੇ ਵੀ ਜਾਵੜਾ ਕੁਬੋਟਾ। ਆ ਜਿਹੜਾ ਵੱਡਾ ਇਹ ਇਹ ਵੀ ਕੁਬੋਟਾ?
ਇਹ ਇਹ ਫੈਂਡ ਕੰਪਨੀ ਦਾ ਫੈਂਡ।
ਫੈਂਡ ਦੇ ਪਿੱਛੇ ਕੀ ਮਸ਼ੀਨ ਜੀ ਬਾਈ ਕੀ ਹੈ?
ਇਹਦੇ ਪਿੱਛੇ ਰੇਹ ਖਿਲਾਰਨ ਵਾਲੀ ਮਸ਼ੀਨ ਆ।
ਰੇਹ ਖਿਲਾਰਨ ਵਾਲੀ ਮਸ਼ੀਨ। ਲਓ ਜੀ, ਕਾਫੀ ਵੱਡੀ ਕਾਫੀ ਵੱਡੀ ਏਜੰਸੀ ਹੈਗੀ ਆ, ਰਾਈਮ ਐਵਨਸ ਰਾਈਮ ਐਵਨਸ ਕੰਪਨੀ ਹੈ ਨਾ, ਹੋਂਡਾ।
ਮਤਲਬ ਘਾਹ ਪੋਲਾ ਕਰਕੇ ਰੇਹ ਪਾਉਂਦੀ ਆ।
ਲਓ ਜੀ, ਚਲੀਏ ਅੱਗੇ ਹੁਣ ਆਪਾਂ।
ਨਹੀਂ, ਅੱਗੇ ਗਾਂਹ ਰੁਕਾਂਗੇ ਜਿੱਥੇ ਵਾਹਵਾ ਗਾਵਾਂ ਦੁੱਧ ਵਾਲੀਆਂ ਗਾਵਾਂ ਹੈਗੀਆਂ ਨਾ, ਉੱਥੇ ਰੁਕਾਂਗੇ, ਚੋ ਕੇ ਵੇਖਾਂਗੇ।
ਆ ਪੈਡਾ ਚੋਵੇ ਵੇਖਾਂਗੇ ਦੁੱਧ। ਵੇਖੋ ਜੀ, ਗਾਵਾਂ ਦਾ ਵੱਗ ਫਿਰਦੇ ਕਿਵੇਂ ਹੈ ਨਾ, ਥੱਲੇ ਘਾਹ ਬੀਜਿਆ ਲੂਸਣ ਜਾ
ਹੂੰ।
There's three. Oh yeah, one for Shubman Gill, one for Jaswal, and one for
ਇਹ ਹਜੇ ਛੋਟੀਆਂ ਲੱਗਦੀਆਂ ਨੇ ਤੇ level ਵਿੱਚ ਨਹੀਂ ਹੈਗੇ।
ਹੈ।
ਇਹ ਦੁੱਧ ਵਾਲੀਆਂ ਨੀ ਲੱਗਦੀਆਂ, ਛੋਟੀਆਂ ਹਜੇ।
ਨਹੀਂ, ਦੁੱਧ ਵਾਲੀਆਂ ਢਾਬਾ ਖੜਬੀਆਂ ਆ ਤਾਂ ਅਮਰੀਕਾ
ਆ ਵੀ ਨਹੀਂ ਹੈ ਤਾਂ ਡੱਬ ਡੱਬੀਆਂ, ਪਰ ਇਹ ਛੋਟੀਆਂ ਵੇ, ਵੱਛੀਆਂ ਏ ਹਜੇ, ਵੱਛੀਆਂ ਮਤਲਬ ਇਹ ਛੋਟੀਆਂ ਨਾ।
ਅਮਰੀਕਨ ਆ ਮੱਛੀਆਂ ਹੈ, ਮੱਛੀਆਂ। ਅੱਛਾ
ਹਾਂ ਬਈ, ਹਜੇ ਵੱਛੀਆਂ ਇਹ ਦੁੱਧ ਦੁੱਧ ਨਹੀਂ ਬਣੇ ਇਹਨਾਂ ਦੇ ਜੀ, ਦੁੱਧ ਵਾਲੀਆਂ ਨਹੀਂ ਹਜੇ, ਵੱਛੀਆਂ।
ਅੱਛਾ, ਨਹੀਂ ਆਵੇਗਾ, ਆਵੇ ਬੰਦਾ ਬੈਠਾ
ਬੰਦਾ ਘਰੇ ਹੋਊਗਾ ਅੰਦਰ।
ਅੰਦਰ ਬਹਿੰਦਾ ਹੋਇਆ ਆ ਤਾਂ ਪੂਰਾ ਘਰ ਹੈ ਕਿਸੇ ਦਾ ਯਾਰ, ਡੇਅਰੀ ਵੀ ਇਸੇ ਦੀ ਹੈ।
ਹੂੰ। ਡੇਅਰੀ ਹੈ ਹੀ ਨਹੀਂ ਇੱਥੇ ਨੇੜੇ ਤੇ ਦੀ।
ਤਿੰਨ ਚਾਰ ਘਰਾਂ ਰੱਖੀ ਬੈਠਾ।
G'day, mate.
How you going?
Good, how are you?
Yeah, good.
Are you doing the milking now?
Yeah, he's about to start. Yep.
Can we have a look, if you don't mind?
Yeah, yeah, just get into the door there and you'll be able to have a look.
Uh, in that main door, yeah?
Yeah, yeah, yeah. You'll be able to look at them go around.
Thank you, mate. Sure, man. Thank you.
ਲਓ ਜੀ, ਵੇਖੋ ਡੇਅਰੀ ਫਾਰਮ ਆਪਾਂ ਵੇਖ ਰਹੇ ਹਾਂ ਆਸਟ੍ਰੇਲੀਆ ਦਾ। ਅੱਗੇ ਹੋ ਜਾਈਏ ਇੱਧਰ, ਆ ਜਾ ਆ ਜਾ। ਇਹਦੇ ਵਿੱਚ ਗਾਵਾਂ ਆਉਣਗੀਆਂ ਨਾ ਉੱਥੇ ਚੋਂ ਚੋਂ ਆਹੀ ਹੋਊ। ਉਹ ਫਿਰਦੀਆਂ ਗਾਵਾਂ।
ਕਰਕੇ ਵੜੀ ਜਾਂਦੀ ਹੈ ਵਿੱਚ।
ਹੈਲੋ ਸਰ, ਹਾਂ ਆਹ ਗਾਵਾਂ ਆ ਗਈਆਂ। ਕਰ ਗੱਲ ਇਹਦੇ ਨਾਲ।
ਨਹੀਂ ਲੱਗਦੀ ਜਾਂਦੀ।
ਲਓ ਜੀ, ਇਹਦੇ ਨਾਲ ਕੋਈ ਨਹੀਂ ਕਰਨਾ। ਲਓ ਜੀ, ਵੇਖੋ ਸਿਸਟਮ ਇਹਦਾ ਲਾ ਰਿਹਾ ਸੀ ਹੈਂ। ਐਵੇਂ
ਇਹ ਇੱਕ ਇੱਕ ਕਰਕੇ ਗਾਂ ਵੜੀ ਜਾਂਦੀ ਆ, ਇਹ ਆਪੇ ਤੁਰਿਆ ਜਾਂਦਾ।
ਉਹ ਧੱਕੇ ਮਾਰੀ ਜਾਂਦੇ ਆ।
Hi, buddy. Good, man. We just having a look.
Oh, sorry.
Yeah.
ਲਓ ਜੀ, ਹੈਂ।
So they, they just come in by itself, yeah? The cow, the cows come in by itself, like they, they come in and you,
What? I'll, I'll go and get them on the bike.
oh, you just carry them all around and they, they come in one by one. Oh, okay.
They just, they come in and then, yeah.
Ah, how many times you do the milking? Like how many time a day?
Uh, twice a day.
Twice a day. Oh, okay.
Twice a day, yeah. Morning and night, yeah.
Morning and night, okay.
So, five, about, we've got about five hundred cows, something like that.
Ah, okay. How many cows on this farm?
Sorry?
How many cow cows you have?
We're milking about five twenty, something like that. Five, yeah.
five hundred twenty. Oh, how long will it take you to do the all them all?
Two and a half hours, roughly.
Oh, wow, okay. That's big, yeah?
Okay.
Yeah. So the time, time I get this done, we be about half past five, six o'clock time I finish.
Five hours a day.
So, yeah.
Oh, okay.
Yeah.
So roughly how much how much milk every cow give it at one time, like by on average? Any roughly idea?
No idea, no.
Oh, okay.
<laughs> No, I'm just, I just milk them and yeah.
I just milk it and they, it goes in the fridge or something?
Um,
In the, the big tank, yeah?
goes into, goes to a big tank.
A big tank, okay. Mm, all right.
Big tank ਹੈ। ਚਲੀਏ ਇੱਧਰ ਫਿਰ।
ਦੋ ਵਾਰੀ ਚੋਂਦੇ ਉਹ ਕਹਿੰਦਾ ਢਾਈ ਪੰਜ ਸੌ ਚਾਲੀ ਗਾਵਾਂ ਇੱਥੇ ਫਾਰਮ ਤੇ, ਢਾਈ ਘੰਟੇ ਲੱਗਦੇ ਆ ਕਹਿੰਦਾ ਮੈਨੂੰ ਚੋਣ ਤੇ।
ਪੰਜ ਸੌ ਚਾਲੀ ਹੋ ਗਾਵਾਂ ਇਹਨੂੰ ਹੈ।
ਹਾਂ ਹਾਂ ਆ ਬਸ ਐਂ ਲਾਈ ਜਾਂਦਾ ਆਵੇ
ਠੀਕ ਹੈ, ਠੀਕ। ਹਾਂ, ਉਹ ਇੱਥੇ ਆਪਦੇ ਆਪ ਵੜੀ ਜਾਂਦੇ ਹੋਵੇ ਧੱਕੇ ਨਾਲ ਹੈ।
ਉਹ। ਹਾਂ, ਉਹ ਮੋਟਰ ਉਹਨੇ ਮੋਟਰਸਾਈਕਲ ਤੇ ਜਾ ਕੇ ਉਹਨੇ ਗੱਡੀ ਜਿਹੜੀ ਉਹ ਲੈ ਕੇ ਆਇਆ ਸੀ ਨਾ ਸਕੂਟਰ ਜਾਂ ਉਹ ਤੇ ਉਹਨੇ ਇਕੱਠੀਆਂ ਕਰ ਲਿਆਂਦੀਆਂ ਇੱਥੇ, ਇਕੱਠੀਆਂ ਕਰਕੇ ਇੱਥੇ ਲਾਤੀਆਂ ਬਸ ਹਨਾ।
ਹਾਂ ਹਾਂ ਹਾਂ
ਤੇ ਹੁਣ ਇੱਥੇ ਲਾਤੀਆਂ, ਇਹ ਹੁਣ ਬਸ ਆਪੇ ਲੱਗੀ ਜਾਣਗੀਆਂ, ਉਧਰੋਂ ਮੁੜ ਕੇ ਗੱਡੀ ਜਾਊਗਾ ਬਾਹਰ ਜਦੋਂ ਚੋਈਆਂ ਗਈਆਂ, ਸਰਕਲ ਪੂਰਾ ਹੋਈ ਜਾਊਗਾ।
ਕੋਈ
ਇਹ ਸਰਕਲ ਆ।
ਇਹ ਕਾਹਦੇ 'ਚ ਇਕੱਠਾ ਹੁੰਦਾ ਦੁੱਧਾਂ ਦਾ ਉਹਦੇ ਆਰਡਰ?
ਦੁੱਧ ਟੈਂਕ ਲੱਗਿਆ ਵੱਡਾ
ਚਲੀਏ, ਵੇਖੀਏ ਟਰੰਕ ਫਿਰ, ਟੈਂਕ ਫਿਰ
ਟੈਂਕ ਦਾ ਆਪਾਂ ਕਿੱਧਰ
ਕਿੱਥੇ ਲੱਗਿਆ ਟੈਂਕ, ਪੁੱਛ ਕੇ ਇਹਨੂੰ।
ਇੱਧਰ ਉੱਥੇ ਹੋਣਾ।
ਆ ਕੇ ਵੇਖੀ ਉਹਨੂੰ। Where is tank?
ਆ ਦੇਖੋ ਕੰਪਿਊਟਰ ਲੱਗਿਆ ਨਾ,
ਕਿੱਥੇ?
ਤਾਂ ਗਾਵਾਂ ਦਾ ਨੰਬਰ ਆ ਅੱਡ ਅੱਡ, ਮਤਲਬ ਉਹਦੇ ਹਿਸਾਬ ਨਾਲ ਦੱਸਦੇ ਆ ਵੀ ਕਿੰਨਾ ਦੁੱਧ ਆ।
ਅੱਛਾ,
ਗਾਵਾਂ ਆਪੇ ਹੀ ਵੜੀ ਜਾਂਦੀਆਂ ਵਿੱਚ, ਵੇਖੋ।
You just wanted to know what's going on, do you, or?
ਆਪੇ ਧੱਕੇ ਨਾਲ ਵੜਦੇ ਆ।
Oh, uh, he come from India. So we do have the, we keep the cows there as well, and we we ha- we still use the, these machines, but not in their big cycle.
Okay. Yep. Yep.
You know, we have the uh, in the, in a lane, and it's, it's simple, it's different.
Oh, yep. Yep.
Uh, This is you got everything automatic here, everything.
Yeah, everything's all, everything comes off straight away, yeah.
Uh, uh, yeah, yeah.
So, good.
So it's, it's totally different for him. <laughs>
Yeah.
ਚਲੀਏ ਅੱਗੇ ਹੈ ਬਈ।
ਉਹ ਉੱਥੇ ਆਪੇ ਪਾਣੀ ਵੱਜੀ ਜਾਂਦਾ ਨਾ।
ਹਾਂ।
ਪਾਣੀ ਵੀ ਹੈਗਾ ਉਹਨਾਂ ਦੇ ਧੋਣ ਨੂੰ।
ਲੇਵਾ ਪਹਿਲਾਂ ਵਾ ਧੋਂਦੀਆਂ ਹੈ ਨਾ, ਉਹ ਲੇਵਾ ਧੋਤਾ ਜਾਂਦਾ ਪਹਿਲਾਂ, ਫਿਰ ਫਿਰ ਉਹ ਪਹਿਲਾਂ ਲੇਵਾ ਧੋਂਦੇ ਹੈ, ਫਿਰ ਦੁੱਧ ਫਿਰ ਚੱਲਦਾ ਹੈ।
ਹਾਂ, ਉਹ ਧੋਂਦੇ। ਹਾਂ, ਆਪੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਗਾਂ ਆਪੇ ਹੀ ਵਿੱਚ ਵੜ ਰਹੀ ਆ ਉਹਦੇ, ਉਹਨੂੰ ਪਤਾ।
Try the, have you tried the other dairies as well?
ਧੱਕੇ ਨਾਲ ਧੱਕੇ ਨਾਲ ਵੜ ਰਹੇ।
Or?
No, we just we looking which one we have someone we can come in and you guys on the top and uh, we ask uh, probably the other your your boss here, and he said, yeah, you can have a look.
Oh, okay. The boss, yeah, yeah. Yeah.
We can't just come in and have a look, you know, need to ask first.
Yeah, yeah.
Yeah.
Lucky it was around.
ਚਲੋ ਆ ਜਾ।
<laughs>
Yeah. <laughs> All right, mate. Thanks for you.
No worries.
Thank you.
Where is where is the tank? Uh, the milk tank. If you can have a look on that too.
Yep, sorry.
Uh, Where's the milk tank?
Yeah, this will, um...
ਮਿਲਕਾਂ ਦਾ ਵਿਖਾਉਂਦਾ
No.
ਇਹਨਾਂ ਕਿਲੋ ਕੁ ਦੇ ਵੀ ਦੇ।
Uh,
ਲਓ ਵੇਖੋ ਜੀ, ਆਟੋਮੈਟਿਕ ਮਸ਼ੀਨਾਂ ਵੇਖੋ।
Yeah, the truck will come to get tonight.
oh, is it coming tonight? Yeah.
Some stage, yeah.
ਲਓ ਜੀ, tank ਹੈ,
So it, it, it keep it cool as well, like you got like okay.
Yeah, yeah, big cooler.
Refrigerator.
Yeah, yeah.
Chilling centre.
It's a refrigerator.
Yeah.
ਅੱਛਾ ਅੱਛਾ, ਠੀਕ ਹੈ, ਇਹ ਹੈ,
So they you come, the truck come every day?
He comes every night, yeah.
Uh, every night, okay.
Yeah, yeah.
Hmm. Back home.
ਠੀਕ ਹੈ, ਠੀਕ ਹੈ, okay.
Yeah, no worries.
Yeah, thanks, man. Uh, thanks for your time. Yeah, I know you're busy, man.
Yeah.
<laughs> You got a lot to do.
Yeah, well, um, not the fact you want to be milking on a Sunday, but you gotta, you gotta get them done, don't you?
<laughs> Yeah. That's it, mate. You got to.
Yeah.
All right, man.
ਲਓ ਜੀ,
Good day, man. Have a good day. ਅੱਛਾ, ਧਿਆਨ ਨਾਲ ਜਾਇਓ।
ਲਓ ਜੀ, ਵੇਖੋ
ਆ ਹੁਣ ਸਾਰਾ ਤੁਸੀਂ ਲੈ ਲਿਆ ਇਹਦਾ ਪਾਈਪ ਇਹਦਾ ਪਾਈਕੋ ਦਾ ਲੈ ਲਿਆ ਸਾਰੇ ਦਾ?
ਪੈਖੋ ਦਾ ਲੈ ਲਿਆ ਸਾਰਾ ਗਰਾਊਂਡ ਸਾਰਾ ਲਿਆ ਰੋਡ
ਮੇਰੇ ਕੋਲ ਗੋਲ ਆ, ਰਾਉਂਡ ਆ, ਉਹਦੀ ਕਿੰਨੀ ਗਾਵਾਂ ਉਹਦਾ ਪੰਜਾਹ ਤੋਂ ਉੱਤੇ ਗਾਵਾਂ ਲੱਗ ਜਾਣਗੀਆਂ ਵਿੱਚ ਲਵਾ ਕੇ ਖੋਲ ਲਿਆ।
ਪਿਆ। ਹਾਂ, ਲਓ ਜੀ, ਤੁਹਾਨੂੰ ਡੇਅਰੀ ਫਾਰਮ ਦਾ ਸਿਸਟਮ ਵਿਖਾਇਆ। ਆਪਣੇ ਨਾਲ ਇਹਨਾਂ ਦਾ ਵੱਖ ਹੈ, ਹੈ ਤਾਂ ਮਸ਼ੀਨਾਂ ਨੂੰ ਚਾਹ ਸਾਰਾ ਆਟੋਮੈਟਿਕ ਹੈ ਨਾ।
ਆਟੋਮੈਟਿਕ ਆ ਸਾਰਾ, ਕੰਪਿਊਟਰ ਲੱਗਿਆ, ਸਭ ਕੁਝ ਰਿਕਾਰਡ ਹੁੰਦਾ।
ਹਾਂ ਹਾਂ, ਕੰਪਿਊਟਰ ਸਾਰਾ ਕੁਝ ਰਿਕਾਰਡ ਹੁੰਦਾ ਇਹਦੇ ਵਿੱਚ। ਵਾਹ ਹੋ ਗਿਆ। ਕੋਲ ਟੈਂਕ ਬਹੁਤ ਵੱਡਾ ਯਾਰ, ਇੰਨਾ ਦੁੱਧ ਚੋਂਦੇ ਆ ਇਹ।
ਸਾਢੇ ਪੰਜ ਸੌ ਗਾਂ।
ਸਾਢੇ ਪੰਜ ਸੌ ਗਾਂ ਇਹਦੀ, ਵੇਖ ਲਓ ਜੀ, ਆਪਦੀ ਆਪ ਘੇਰੇ 'ਚ ਵਲ ਕੇ ਬਾਹਰੋਂ ਲਿਆਏ ਆ। ਬਾਹਰ ਚਰਾਂਦਾ ਬਹੁਤ ਹੈ, ਵਿਖਾਉਣੇ ਤੁਹਾਨੂੰ ਬਾਹਰ। ਇੱਥੋਂ ਲੋਕ ਚਾਰਦੇ ਆ, ਵੱਡੇ ਵੱਡੇ ਫਾਰਮ ਇਹਨਾਂ ਦੇ। ਆ ਵੇਖੋ, ਲਓ ਜੀ, ਆਪਾਂ ਤੁਹਾਨੂੰ ਵਿਖਾਇਆ ਸਾਰਾ ਜੁਗਾੜ। ਹਾਂ,
ਇਹਨਾਂ ਦੇ ਵਿੱਚ ਆਪ ਇਕੱਠਾ ਇਹਦੇ ਸਟੋਰ ਕਰਦੇ ਆ ਉਹ। ਆ ਲਿਖਿਆ ਨਾ ਕਾਫ, ਮਤਲਬ ਦਾਣਾ ਅੱਡ ਅੱਡ, ਜਿਵੇਂ ਉਹਨਾਂ ਦਾ ਦ- ਪਸ਼ੂਆਂ ਦੇ ਹਿਸਾਬ ਨਾਲ ਦਾਣੇ ਦੇ।
ਆਦਾ ਹਾਂ, ਆ ਦਾਣੇ ਦੇ ਢੋਲਾ ਜੀ, ਇੱਥੇ ਸਿੱਧੇ ਉੱਥੇ ਜਾਂਦੇ ਆ ਖੁਰਲੀਆਂ 'ਚ। ਹਾਂ, ਆਟੋਮੈਟਿਕ ਮਸ਼ੀਨ।
ਜਿਹੜੇ ਉਹ ਪੈਖੋ ਚ ਆਉਂਦੇ ਆ, ਉਹਦੇ ਮੂਹਰੇ ਖੁਰਲੀਆਂ ਬਣੀਆਂ ਨਾ।
ਹਾਂ, ਲੈ ਵੇਖੋ ਜੀ ਇੱਧਰ।
ਆ ਜੱਟ ਫਿਰਦਾ,
ਲੋ, ਬਹੁਤ ਤਗੜਾ ਪ੍ਰੋਗਰਾਮ ਆਹ ਜੱਟ।
ਜੱਟ ਫਿਰਦਾ
ਚਲ, ਉਹ ਆਇਆ ਹੀ ਨਹੀਂਗਾ ਬੰਦਾ ਜਿਹੜਾ ਆਪਾਂ ਨੂੰ ਪਹਿਲਾਂ ਉਹੀ ਸੀ ਇਹ।
ਆ ਫਿਰਦਾ ਵੇ। ਉਹਨੇ ਹੱਥ ਚੱਕਿਆ ਤਾਂ ਆਪਾਂ ਨੂੰ ਵੀ ਜਾਓ ਭੱਜੋ ਹੁਣ, ਬੈਲਟ ਲਾ ਲਓ ਹੁਣ ਬਾਬਾ।
ਇੱਥੇ ਚਲ ਚੰਗੀਆਂ ਗਾਵਾਂ, ਏਰੀਆ ਵੀ ਹੈ ਗਾਵਾਂ ਦਾ ਸਾਰਾ।
ਚਰਾਂਦਾ ਖੜੀਆਂ ਨਾ ਵੇ ਘਾਹ ਵਿੱਚ।
ਸਾਰੇ ਪਾਸੇ ਗਾਵਾਂ ਹੀ ਆ ਨਾ ਚਾਰ ਚੁਫੇਰੇ, ਜਿੱਧਰ ਮਰਜ਼ੀ ਦੇਖ ਲਓ ਫਾਰਮ। ਉਹ ਇੱਥੇ ਦੋ ਚਾਰ ਸੌ ਖੜੀ ਆ।
ਵੇ
ਆ ਦੇਖੋ, ਆ ਚਾਰ ਪੰਜ ਆਹ ਹਜ਼ਾਰ ਗਾਂ ਹੋਊਗੀ।
ਵੇਖੋ ਜੀ ਗਾਵਾਂ,
ਆ ਜਾਈ ਜਾਂਦੀਆਂ ਚਾਚਾ ਸਾਰੀਆਂ, ਦੇਖ ਮੂੰਹ ਉਧਰ ਨੂੰ ਆ, ਮੈਨੂੰ ਲੱਗਦਾ ਚੱਲੀਆਂ।
ਇਹ ਜ਼ੂਮ ਕਰ, ਐ ਉਵੇਂ ਜਾਂਦੀਆਂ। ਹਾਂ, ਇਹ ਆਥਣ ਦਾ ਟਾਈਮ ਹੋ ਗਿਆ ਨਾ, ਆਪਦੀ ਆਪ ਤੁਰ ਜਾਂਦੀਆਂ।
ਹਾਂ, ਉਹ ਵੇਖੋ ਆਪੇ ਜਾ ਰਹੀਆਂ ਨਾ, ਉੱਥੇ ਜਾਣੀਆਂ ਹੋਣੀਆਂ ਵੇ।
ਉਹ ਵੇਖ ਕਿੱਧਰ ਗਈਆਂ।
ਇੱਧਰ ਆ ਮੈਨੂੰ ਲੱਗਦਾ ਡੇਅਰੀ ਜੀ ਇਹਨਾਂ ਦੀ।
ਹਾਂ, ਕਿੱਧਰ?
ਆ ਵੇ ਉਹ ਸ਼ੈੱਡ ਜੇ ਬਣੇ ਆ, ਆ ਵੇ ਉਹ ਸ਼ੈੱਡ।
ਨਹੀਂ, ਸ਼ੈੱਡ ਇਹ ਉਧਰ ਨੂੰ ਜਾ ਰਹੀਆਂ ਪਰ।
ਹਾਂ, ਤੇ ਉੱਪਰਾਂ ਸ਼ੈੱਡ ਹੋਵੇ।
ਹਾਂ, ਇਹ ਬਈ ਲ- ਰਾਤ ਨੂੰ ਇਹਨਾਂ ਨੂੰ ਤੋਰਦੇ ਵੀ ਆ, ਆਖ ਦਿੰਦੇ ਜੋ ਟਾਈਮ ਹੋਇਆ ਪਿਆ ਹੁਣ।
ਇਹ ਆਪੇ ਤੁਰ ਪੈਂਦੀਆਂ ਟਾਈਮ ਦੇ ਹਿਸਾਬ ਨਾਲ, ਜਦੋਂ ਜ਼ੋਰ ਪੈਂਦਾ ਨਾ ਤਾਂ ਦਸ ਕਿੱਲੇ।
ਹੈਂ, ਕਿੱਥੇ ਦੇ ਦੇ ਆਹ?
ਉਹ ਉਹ ਇੱਧਰ ਨੂੰ ਆ ਰਹੀਆਂ ਰਵਿੰਦਰ, ਚੁਆਈ ਚੱਲ ਰਹੀ ਆ ਇੱਥੇ ਵੀ ਚਾਚਾ, ਖੜੀਆਂ ਮਤਲਬ ਉਹ ਨਾ।
ਹਾਂ,
ਇਹਦਾ ਭਾਈ ਕਿੱਥੇ ਉਹਨੇ ਉਹ ਲਾਣਾ
ਇਹ ਦਿੰਦੇ ਨਹੀਂ ਇੱਥੇ ਹਨਾ। ਉਹ ਲੈ, ਉਹ ਵੇ ਸਟੋਰ, ਉਹ ਸਾਰੇ ਖਾ ਦਾ ਖਾਣਾ ਦਾਣਾ ਹਨਾ, ਸਾਰੀਆਂ ਡੇਅਰੀਆਂ ਹੀ ਆ ਇਹ।
ਆ ਵੇ ਆ ਦੇਖੋ। ਹਾਂ, ਡੇਅਰੀਆਂ ਵੱਡੀ ਆ, ਤਗੜੀ ਡੇਅਰੀ ਆ, ਜ਼ਿਆਦੇ ਵੱਡੀ ਆ ਮੈਨੂੰ ਲੱਗਦਾ, ਤਾਂ ਹੀ ਗਾਂ ਵੀ ਜ਼ਿਆਦੇ ਆ ਨਾ।
ਇਹ ਵੱਡੀ ਇਹਦਾ ਹਜ਼ਾਰਾਂ ਗਾਂ ਇੱਥੇ ਤਾਂ
ਆ ਤੁਹਾਨੂੰ ਦੀਂਦਾ ਨਹੀਂ, ਤੁਹਾਨੂੰ ਤੂੰ ਰਹਿਣ ਦੋ ਵੀਡੀਓ ਬਣਾਉਣ ਨੂੰ ਦੂਰ ਆ।
ਬਸ। ਹਾਂ, ਸਟਾਕ ਫੀਡ ਹੈ।
ਹਾਂ, ਆ ਦੇਖੋ ਟਰੱਕ ਖੜੇ ਆ ਨਾ, ਇਹ ਟਰੱਕਾਂ 'ਚ ਜਾਂਦੀ ਆ, ਲੋਕਾਂ ਦੇ ਲਾਇਆ ਹੁੰਦੇ ਆ ਉੱਥੇ ਜਾ ਕੇ।
ਹਾਂ ਹਾਂ, ਫੀਡ ਵਾਲੀ ਫੈਕਟਰੀ ਹੈ।
ਫੀਡ ਵਾਲੀ ਫੈਕਟਰੀ ਆ
ਵੇਖੋ ਜੀ, ਫੀਡ ਵਾਲੀ ਫੈਕਟਰੀ ਵੇਖ ਰਹੇ ਹਾਂ ਆਪਾਂ। ਤੇ ਡੇਅਰੀਆਂ ਬਹੁਤ ਹੈ ਇਸ ਇਲਾਕੇ 'ਚ। ਸਾਰਾ ਏਰੀਆ ਇਹ ਹੈ ਬਈ, ਇਹ
ਇਹ, ਡੇਅਰੀਆਂ ਵਾਲਾ ਏਰੀਆ, ਜੱਟਾਂ ਦਾ ਏਰੀਆ, ਪੇਂਡੂ ਜੱਟ ਰਹਿੰਦੇ ਆ ਇੱਥੇ।
ਡੇਅਰੀ ਦਾ ਏਰੀਆ ਹੈ। ਪੇਂਡੂ ਅੰਗਰੇਜ਼ ਜੱਟ ਇੱਥੇ। ਇੱਕ ਤਾਂ ਬਿੱਲੂ ਵਰਗਾ ਨਹੀਂ ਮਿਲਿਆ ਆਪਾਂ ਨੂੰ, ਆਖਿਆ ਨਾ ਕੋਈ।
ਬਿੱਲੂ ਵਰਗੇ ਨਹੀਂ ਇੱਥੇ ਹੈਗੇ। ਨਹੀਂ ਹੈ ਨਹੀਂ ਗੱਡੀ ਕੋਈ। ਇੱਧਰ ਨੂੰ ਮੈਂ ਤੁਹਾਨੂੰ ਲੈ ਕੇ ਚੱਲਦਾ ਉਧਰ ਨੂੰ ਗਾਂਵ ਵੱਲ ਨੂੰ। ਆ ਵੇਖ, ਆ ਥੱਲੇ ਪੁਲ ਦੇ ਥੱਲੇ ਦੀ ਨਾ, ਆ ਥੱਲੇ ਦੀ ਪੁਲ ਰਾਹ ਬਣਿਆ ਹੋਇਆ ਥੱਲੇ ਦੀ ਪੁਲ ਦੇ। ਆ ਗਾਵਾਂ, ਆ ਗਾਵਾਂ ਇੱਧਰ ਨੂੰ ਆਪਦੀ ਚੁਆਈ ਨੂੰ ਜਾ ਰਹੀਆਂ, ਦਿਖਾਓ ਇੱਥੇ, ਬੋਲੋ।
ਇੱਧਰ ਆ ਰਹੀਆਂ ਕਿ ਜਾ ਰਹੀਆਂ? ਚੁਆਈ ਨੂੰ ਜਾ ਰਹੀਆਂ। ਵੇਖੋ ਜੀ ਇੱਧਰ। ਇਹ ਗਾਵਾਂ ਜਦੋਂ ਟਾਈਮ ਹੋ ਜਾਂਦਾ ਉਦੋਂ ਐਂ ਕਰਕੇ
ਆ ਇਹਨਾਂ ਦੇ ਹਲਾਵੇ ਵੇਖੋ ਗਾਵਾਂ ਦੇ, ਹੁਣ ਚੱਡੇ ਵੇਖੋ ਗਾਵਾਂ ਦੇ ਭਰੇ ਪਏ ਆ ਨਾ, ਵੇਖੋ।
ਆ ਆ ਭਰੇ ਆ ਵੀ ਆ ਗਾਵਾਂ ਕਾਫੀ ਤੇ ਅੱਗੇ ਗਾਵਾਂ ਵੀ ਤੁਰੀਆਂ ਜਾਂਦੀਆਂ। ਉਹ ਵੇਖੋ ਪਿੱਛੇ ਤੱਕ ਗਾਵਾਂ ਉਹ ਆ ਰਹੀਆਂ।
ਹਾਂ, ਚੁਆਈ
ਉੱਤੇ ਰੇਲਵੇ ਪ- ਸੜਕ ਆ, ਸੜਕ ਦੇ ਥੱਲੇ ਬਣਿਆ ਆਪਾਂ ਜਿਵੇਂ।
ਆ ਚੁਆਇਆ ਵੀ ਆ ਗਾਵਾਂ ਵੱਡੇ ਦੁੱਧ ਵਾਲੀਆਂ, ਚੋ ਚਵਾ ਕੇ ਦੇਖੋ ਇਹਨਾਂ ਦੇ ਹਲਾ, ਇਹਨਾਂ ਦੇ ਚੱਡੇ ਵੇਖੋ।
ਹਾਂ, ਸਾਰੀਆਂ ਚੁਆਈ ਨੂੰ ਜਾ ਰਹੀਆਂ। ਵੇਖੋ ਵੇ ਪੂਰੇ ਭ- ਭਰਮਾ ਯਾਰ, ਇਹ ਤਾਂ ਮਸਾਂ ਤੁਰਦੀਆਂ।
ਹੂੰ
ਆਪਾਂ ਤਾਂ ਆਖਿਆ ਕਿਤੇ ਐਵੇਂ ਗਾਵਾਂ, ਇਹ ਪੂਰੀਆਂ ਗਾਵਾਂ ਹੈ ਨਾ, ਪੂਰੇ ਫਾਰਮ ਵੱਡੇ ਇੱਥੇ। ਲੈ ਵੇਖੋ, ਇਹ ਹੁਣ ਆਪਦੇ ਉੱਥੇ ਜਾਣਗੀਆਂ ਚਵਾਉਣ ਨੂੰ ਆਪਦੇ ਸੈਂਟਰ 'ਚ। ਵੇਖੋ ਜੀ, ਉਹ ਪਿੱਛੇ ਬਹੁਤ ਯਾਰ ਗਾਵਾਂ ਸੀ। ਹੈਂ,
ਆ ਦੇਖੋ ਨਾ, ਆ ਮੂਹਰੇ ਆ ਗਈਆਂ ਇਹ ਜਿਹੜੀਆਂ ਬਾਹਲੀਆਂ ਗਾਲੀਆਂ, ਉੱਥੇ ਜਾਣਾ ਆਪਾਂ ਅੱਗੇ।
ਹਾਂ, ਆਪਾਂ ਆਪਣਾ ਇਹੀ ਟਾ ਪਾਸਾ ਕਿ ਹੋਰ?
ਨਹੀਂ ਨਹੀਂ, ਆਪਾਂ ਮੁੜਨਾ ਵੈਸੇ ਇੱਥੋਂ ਚੁਆਈ ਵਾਲਾ ਸੈਂਟਰ ਤੱਕ ਦਿਖਾ ਦਈਏ ਨਾ।
ਚੱਲ ਮੁੜ ਫਿਰ। ਕਿੱਥੇ ਸੈਂਟਰ?
ਇੱਥੇ ਆਉਣਾ। ਆ ਵੇਖੋ, ਆ ਆ ਗਈ ਡੇਅਰੀ, ਇੱਥੇ ਚੁਆਈ ਹੋਣੀ ਇਹਨਾਂ ਦੀ।
ਇੱਥੇ ਆ ਗਿਆ।
ਪਾਸੇ ਆ ਗਏ।
ਆਪਾਂ ਇੱਧਰ ਦੀ ਵੀ ਜਾ ਸਕਦੇ ਆ ਵੈਸੇ।
ਆਹ ਡੇਅਰੀ ਉਵੇਂ ਥਾਂ ਬਣਿਆ ਨਾ ਜਾਣ ਨੂੰ। ਆਹ ਵੇਖੋ ਜੀ ਡੇਅਰੀ, ਆਹ ਪਾਣੀ ਦੀ ਟੈਂਕੀ ਹੈ।
ਇੱਥੋਂ ਘੁਮਾ ਲੈਂਦੇ ਹਾਂ। ਇੱਥੇ ਆ ਕੇ ਇਹਨਾਂ ਨੇ ਵਿੱਚ ਪੇਖੋ 'ਚ ਲੱਗਣਾ ਇੱਥੇ।
ਇਹਦੇ ਵਿੱਚ ਪੈਖੋ ਚ ਲੱਗਣੇ ਨੇ। ਆ ਇੱਥੇ ਕਿੱਥੇ ਹੈ?
ਉਹ ਇੱਥੇ ਪੈਖੋ ਆ ਨਾ, ਆਵੇ ਇਹਦੇ ਵਿੱਚ ਪੈਖੋ ਆਊਗਾ, ਕੋਠਾ ਹੈ ਜਿਹੜਾ।
ਹਾਂ,
ਚਲੋ ਇੱਥੇ ਮੋੜ ਲੈਂਦੇ ਆਪਾਂ, ਕੋਈ ਨਹੀਂ, ਪਿੱਛੇ ਦੁਬਾਰਾ।
ਲੈ ਲਓ ਜੀ, ਇਸ ਤਰ੍ਹਾਂ ਡੇਅਰੀ ਹੈ। ਤੁਹਾਨੂੰ ਗਾਂਹ ਆਪਾਂ ਚਵਾਉਣ ਵਾਲਾ ਹੀ ਵਿਖਾਵਾਂਗੇ ਜਿੱਥੇ ਚੋਂਦੇ ਆ।
ਇੱਥੇ ਹੀ ਚੋਂਦੇ ਆ ਵਿੱਚ ਇਹਦੇ।
ਆਨੇ ਚੋਂਦੇ ਤਾਂ ਇੱਥੇ ਚੋ ਨਹੀਂ ਨਾ ਰਹੇ ਮੌਕੇ ਤੇ।
ਉਹ ਫਿਰ ਗਾਵਾਂ ਆਈਆਂ ਨਹੀਂ, ਪਹੁੰਚ ਗਈਆਂ ਨਹੀਂ ਹਜੇ।
ਹਾਂ, ਜਦੋਂ ਗਾਵਾਂ ਪਹੁੰਚ ਗਈਆਂ ਦੂਜੇ ਫਾਰਮ 'ਚ ਆਪਾਂ ਵੇਖਾਂਗੇ ਵੀ ਕਿਸ ਤਰ੍ਹਾਂ ਚਵਾਉਂਦੇ ਆ।
ਹੂੰ। ਆਹ ਖਰਾਕ ਵਾਲਾ ਵੇ ਇੱਥੇ ਵੀ ਹੈ ਨਾ
ਹਾਂ, ਐਵੇਂ ਉਵੇਂ ਹੀ ਉਵੇਂ ਖੁਰਾਕ ਵਾਲਾ।
ਆਵੇ ਚਾਚਾ ਇੱਥੇ ਉਹ ਉੱਥੇ ਨਵਾ ਉੱਥੇ ਪਾ- ਉਹ ਦੇਖੋ ਉਹ ਬਣਿਆ ਨਾ ਉੱਥੇ, ਜਦੋਂ ਵੈਦੀ ਲੰਘਣਗੀਆਂ ਉੱਥੇ ਵਾਸ਼ਿੰਗ ਹੁੰਦੀ ਆ।
ਹਾਂ ਹਾਂ ਹਾਂ,
ਉੱਥੇ ਵਾਸ਼ ਵਾਸਤੇ ਬਣਿਆ ਹੋਇਆ ਵੈਦੀ ਇੱਥੋਂ ਨਹਾ ਕੇ, ਮਤਲਬ ਨਹਾ ਕੇ ਫਿਰ ਅੱਗੇ ਜਾ ਕੇ ਉਹ ਮੁੜ ਕੇ ਪੱਖੋ 'ਚ ਲੱਗਦੀਆਂ ਫਿਰ ਜਾ ਕੇ ਅੱਗੇ, ਮਤਲਬ ਲੇਵੇ ਲੂਵੇ ਧੋਂਦੇ ਆ ਇੱਥੇ।
ਠੀਕ ਹੈ। ਹਾਂ, ਠੀਕ ਹੈ, ਠੀਕ ਹੈ।
ਵਾਸ਼ਿੰਗ ਵਾਲਾ ਬਣਿਆ ਉਹ।
ਧੋਂਦੇ ਆ ਉੱਥੇ ਵੀ, ਤਾਂ ਉੱਥੇ ਵੀ ਲੈ ਵੱਜੀ ਜਾਂਦੇ ਪ੍ਰੈਸ਼ਰ ਤਾਂ।
ਹਾਂ, ਉਹ ਉਹ ਤਾਂ ਚਵਾਈ ਵੇਲੇ ਮਸ਼ੀਨ ਲਾਉਣ ਤੋਂ ਪਹਿਲਾਂ ਅੱਡ ਧੋਂਦੇ ਆ ਨਾ ਇਹ, ਮਤਲਬ ਇਹਨੂੰ ਧੋਂਦੇ ਆ ਮਤਲਬ।
ਹਾਂ, ਤੇ ਪਹਿਲਾਂ ਵੀ ਨਹਾਉਣ ਦਾ ਨਹਾਉਣ ਦਾ ਵੀ ਸਿਸਟਮ ਹੈਗਾ। ਆਹ ਆ ਰਹੀਆਂ ਜੀ ਵੇਖ ਗਾਵਾਂ, ਇਹਦਾ ਨਾ ਵਿਖਾਈ ਹੈ।
ਹੁਣ ਉੱਥੇ ਗਾਵਾਂ ਦੇਖਿਓ
ਹੌਲੀ ਹੌਲੀ ਆਉਂਦੀਆਂ, ਖਾਂਦੀਆਂ ਪੀਂਦੀਆਂ ਹੈ ਨਾ।
ਬਾ ਉੱਥੇ ਟਾਈਮ ਨਾਲ ਪਹੁੰਚ ਜਾਣਗੇ ਆਪਦੇ।
ਹਾਂ,
ਫਾਰਮ ਐਡੇ ਵੱਡੇ ਆ ਵੀ ਸੜਕ ਦੇ ਉਧਰਲੇ ਪਾਸੇ ਵੀ ਖੇਤ ਆ ਤੇ ਉੱਥੋਂ ਸੜਕ ਦੇ ਥੱਲੇ ਦੀ ਪੁਲ ਬਣਾਏ ਆ ਜੱਟਾਂ ਨੇ।
ਫਾਰਮ ਫਾਰਮ ਵੱਡੇ ਆ ਲੋਕਾਂ ਦੇ। ਹਾਂ, ਆਹੋ ਨੇ ਗਾਂ
ਇਹ ਗਾਵਾਂ ਦੇਖੋ ਕਿੰਨੀਆਂ, ਇਹ ਪੰਜ ਸੱਤ ਸੌ ਗਾਂ ਹੋਊਗੇ ਯਾਰ।
ਹੋ ਗਏ।
ਆ ਬੱਕਰੀ ਤੁਰੀ ਆਉਂਦੀ ਵਿੱਚ ਇੱਕ।
ਐਸ ਰਾਹ ਹੀ ਜਾਣਾ ਸੀ ਨਾ ਆਪਾਂ।
ਹਾਂ,
ਲੈ ਵੇਖੋ ਯਾਰ।
ਆਹ ਤੁਸੀਂ ਨਿਗਾਹ ਰੱਖਿਓ, ਹੁਣ ਮੈਂ ਤੁਹਾਨੂੰ ਖਾਊਂਗਾ ਪੁਲ ਆਵੇ ਉਹ ਥੱਲੇ ਤੁਹਾਡੇ ਲੈਫਟ ਉਹ ਗਾਵਾਂ ਖੜੀਆਂ ਨਾ ਜਿਹੜੇ ਇਧਰੋਂ ਹਜੇ ਆਵੇ ਇਧਰ ਨੰਗੀ ਆ ਵੇ ਆਹ ਲੰਘੀ ਜਾਂਦੀਆਂ ਜਿਵੇਂ ਉੱਥੋਂ ਤੱਕ ਵੇਖਿਆ ਤੇ ਆ ਇਧਰੋਂ ਆਵੇ ਆ ਖੜੀਆਂ ਵੇਟ ਕਰੀ ਜਾਂਦੀਆਂ ਵੇਖੋ।
ਹਾਂ ਹਾਂ ਹਾਂ, ਆਵੇ
ਆਵੇ ਆ ਥੱਲੇ ਦੀ ਪੁਲ ਆਵੇ ਕਿੰਨੀਆਂ ਖੜੀਆਂ ਵੇਖ ਇੱਧਰ, ਇਹ ਥੱਲੇ ਦੀ ਪੁਲ ਆ ਸੜਕ ਦੀ, ਪੁਲ ਦੇ ਨਾਲੋਂ ਲੰਘਦੀਆਂ ਹੈਗੀਆਂ।
ਉਹ ਵੇਟ ਕਰੀ ਜਾਂਦੇ, ਥੱਲੋਂ ਦੀ ਪੁਲ ਬਣਿਆ। ਆ ਵੇਖੋ ਜੀ, ਸੜਕ ਦੇ ਥੱਲੇ ਪੁਲ। ਹਾਂਜੀ ਹਾਂਜੀ, ਵੇਖੋ ਇਧਰ ਬਾਹਰੋਂ ਚਰ ਕੇ ਆਈਆਂ ਇਹ ਤੇ ਇੱਧਰ ਦੀ ਹੁਣ ਇਹਨਾਂ ਦਾ ਟਾਈਮ ਹੋ ਗਿਆ ਚੋ ਚੁਆਈ ਦਾ, ਵੇਖੋ ਜਾਂਦੀਆਂ ਜੀ ਇੱਧਰ।
ਇਹ ਗੱਡੀ ਜਾਂਦੀ ਮਗਰ।
ਬਸ ਇਕੱਠੀਆਂ ਹੋ ਗਈਆਂ, ਦੂਜੀਆਂ ਗਾਂਹ ਲੰਘ ਗਈਆਂ। ਤਗੜਾ ਪ੍ਰੋਗਰਾਮ ਬਣਾਇਆ ਯਾਰ ਇਹਨਾਂ ਨੇ। ਹੈ ਪੁਲ ਜ਼ਰੂਰ ਬਣਾਇਆ ਹੈ ਨਾ, ਸੜਕ ਦੇ ਉੱਤੋਂ ਦੀ ਲੰਘਾਉਂਦੇ ਇਹ ਹੈ।
ਨਾ ਨਾ ਨਾ, ਥੱਲੇ ਸੜਕ ਸੇਫ ਨਹੀਂ ਨਾ ਸੌ
ਆ ਸਾ ਸੇਫ ਆ, ਸੇਫ। ਹਾਂ, ਫਾਰਮ ਤੇ ਯਾਰ ਵੱਡੇ ਆ ਇੱਥੇ। ਆ ਸਾਰੇ ਫਾਰਮ ਆ ਵੀ, ਫਾਰਮ ਹਾਊਸ ਹੈ।
ਆ ਵੇ ਆਹ ਕਿੰਨੀਆਂ ਗਾਵਾਂ ਖੜੀਆਂ ਵੇਖ ਇੱਧਰ ਉੱਥੇ ਵੀ।
ਹਾਂ, ਵੇ ਗਾਵਾਂ ਵੇ, ਇਹ ਵੀ ਲੱਗੀਆਂ ਪਈਆਂ ਚਵਾਈ ਤੇ, ਚਵਾਈ ਚੱਲੀ ਜਾਂਦੀ।
ਇਹ ਚਵਾਈ ਇੱਥੇ ਚਵਾਈ ਚੱਲੀ ਜਾਂਦੀ ਆ ਨਾ।
ਹਾਂ ਮੋਹਨ,
ਇਹ ਤਾਂ ਡੇਰੀਆਂ ਦੀਆਂ। ਉਹ ਤਾਂ ਪੱਠੇ ਆ ਪੰਡਾ ਬਣਾ ਕੇ ਰੱਖੇ, ਇਹ ਚਾਰ ਪਾ ਕੇ ਰੱਖਿਆ। ਆ ਵੀ ਕਿਹੜਾ ਕਾਓ ਆ? ਆ ਵੀ ਕਾਓ ਫਾਰਮ ਆ। ਆ ਦੇਖ ਇੱਥੇ ਇੱਥੇ ਵੀ ਲੱਗੀਆਂ ਪਈਆਂ ਹਨਾ।
ਹਾਂ,
ਚਾਈ ਦਾ ਟਾਈਮ ਆ ਨਾ ਇਸ ਵੇਲੇ ਬਸ
ਚਾਰ ਇੱਥੇ ਵੀ ਪਾਉਂਦੇ ਆ ਵੀ, ਚਾਰ ਇੱਥੋਂ ਹੀ ਗਿਆ ਯਾਰ ਉਹਨਾਂ।
ਟਿਕਾਉਂਦੀਆਂ ਇਹ। ਇਹ ਸੜਕ ਦੂਰ ਆ, ਆਪਾਂ ਨੇੜੇ ਵੀ ਨਹੀਂ, ਪਰ ਫਿਰ ਵੀ ਕਿੱਡੀਆਂ ਕਿੱਡੀਆਂ ਲੱਗਦੀਆਂ।
ਬਹੁਤ ਵੱਡੀਆਂ ਵੀ ਟਰੇਨਾਂ।
ਦੇਖੋ ਕੁੱਟੇ ਕੰਬ ਵਾਲੇ
ਕੰਬ ਵੇ ਵੇ ਆਹ ਕੰਬ ਹੈ ਨਾ ਜਮਾ ਉੱਤੇ।
ਬਹੁਤ ਲੰਬੇ ਆ।
ਨੇੜੇ ਆ ਗਈ।
ਹਾਂ, ਕਾਫੀ ਹੈ।
ਉਹ ਵੱਡੀ ਆ ਨਾ, ਕਿੱਡਾ ਡੰਡਾ ਆ ਯਾਰ।
ਤਾਂ ਉੱਪਰ ਜਾ ਕੇ ਹਵਾ ਆਉਂਦੀ ਹੈ।
ਹਵਾ ਉਹ ਬੇਟਾ ਉਹ ਬਣਾਈ ਇਦਾਂ ਹੁੰਦੇ ਆ, ਥੋੜੀ ਜੀ ਹਵਾ ਨਾਲ ਵੀ ਉਹ।
ਮੈਨੂੰ ਉਮੀਦ ਹੈ ਇਹ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇਕਰ ਇਹ ਵਲੌਗ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਜੀ ਆਪਾਂ ਅਗਲੇ ਨਵੇਂ ਹੋਰ ਵਲੌਗ ਵਿੱਚ। ਰੱਬ ਰਾਖਾ, ਖੁਦਾ ਹਾਫਿਜ਼। ਦੁਬਾਰਾ ਮਿਹਰਬਾਨੀ, ਸ਼ੁਕਰੀਆ ਜੀ।